Sehat Punjab Di channel ਵੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਤੁਹਾਨੂੰ ਇੱਕ ਅਜਿਹੇ ਨੁਸਖੇ ਦੇ ਬਾਰੇ ਵਿੱਚ ਦੱਸਾਂਗੇ ਜਿਸ ਦੇ ਸੇਵਨ ਨਾਲ ਤੁਹਾਡੇ ਨਸਾਂ ਦੀ ਬਲੋਕੇਜ ਖਤਮ ਹੋ ਜਾਵੇਗੀ, ਤੁਹਾਡੇ ਨਸਾਂ ਇੱਕਦਮ ਖੁੱਲ ਜਾਣਗੀਆਂ, ਨਸਾਂ ਵਿੱਚ ਸੋਜ ਕਦੇ ਨਹੀਂ ਆਵੇਗੀ। ਜੇਕਰ ਤੁਹਾਨੂੰ ਚੱਕਰ ਆਉਂਦੇ ਹੋਣ, ਤੁਹਾਨੂੰ ਦਿਲ ਦਾ ਦੌਰਾ ਪੈਂਦਾ ਹੋਵੇ ਤਾਂ ਤੁਹਾਨੂੰ ਦਿਲ ਦਾ ਦੌਰਾ ਕਦੇ ਨਹੀਂ ਪਵੇਗਾ। ਜੇਕਰ ਤੁਹਾਡਾ ਕੋਲੈਸਟਰੋਲ ਲੈਵਲ ਵਧਿਆ ਹੋਵੇ ਤਾਂ ਤੁਹਾਡਾ ਕੋਲੈਸਟਰੋਲ ਲੈਵਲ ਠੀਕ ਹੋ ਜਾਵੇਗਾ, ਤੁਹਾਡਾ ਗਾੜਾ ਖੂਨ ਵੀ ਪਤਲਾ ਹੋ ਜਾਵੇਗਾ, ਮੋਟਾਪੇ ਦੀ ਸਮੱਸਿਆ ਬਿਲਕੁਲ ਵੀ ਨਹੀਂ ਹੋਵੇਗੀ, ਮੋਟਾਪਾ ਤਾਂ ਤੁਹਾਡਾ ਮੋਮ ਦੀ ਤਰ੍ਹਾਂ ਹੀ ਪਿਘਲ ਜਾਵੇਗਾ। ਜੇਕਰ ਤੁਹਾਨੂੰ ਲੀਵਰ ਸੰਬੰਧੀ ਕੋਈ ਵੀ ਸਮੱਸਿਆ ਹੋਵੇ, ਤੁਹਾਡੇ ਲੀਵਰ ਵਿੱਚ ਸੋਜ ਹੋਵੇ ਜਾਂ ਹੋਰ ਕਿਸੇ ਵੀ ਪ੍ਰਕਾਰ ਦੇ ਲੀਵਰ ਨਾਲ ਸੰਬੰਧਿਤ ਸਮੱਸਿਆ ਹੋਵੇ ਤਾਂ ਤੁਹਾਡੇ ਲੀਵਰ ਦੀਆਂ ਉਹ ਸਾਰੀਆਂ ਸਮੱਸਿਆਵਾਂ ਖਤਮ ਹੋ ਜਾਣਗੀਆਂ। ਪੇਟ ਦੇ ਰੋਗ, ਪੇਟ ਵਿੱਚ ਕਬਜ਼ ਰਹਿਣਾ, ਪੇਟ ਵਿੱਚ ਗੈਸ ਦਾ ਬਣਨਾ, ਉਹ ਵੀ ਦੋਸਤੋ ਕਦੇ ਨਹੀਂ ਹੋਵੇਗੀ। ਦਬੀ ਹੋਈ ਨਸ ਤਾਂ 15 ਦਿਨਾਂ ਦੇ ਵਿੱਚ ਵਿੱਚ ਹੀ ਖੁੱਲ੍ਹ ਜਾਵੇਗੀ। ਤੁਸੀਂ ਇਸ ਦਾ ਸੇਵਨ ਜੇਕਰ ਜ਼ਿਆਦਾ ਕਰਨਾ ਹੈ ਤਾਂ ਤੁਸੀਂ ਵੱਧ ਤੋਂ ਵੱਧ 30 ਦਿਨ ਇਸ ਦਾ ਸੇਵਨ ਕਰਨਾ ਹੈ। 30 ਦਿਨ ਤੋਂ ਜ਼ਿਆਦਾ ਜਾਂ 30 ਦਿਨ ਤੋਂ ਘੱਟ ਇਸ ਦਾ ਸੇਵਨ ਨਹੀਂ ਕਰਨਾ। ਤਾਂ ਤੁਹਾਨੂੰ ਦੱਸਦੇ ਹਾਂ ਕਿ ਨੁਸਖੇ ਨੂੰ ਤਿਆਰ ਕਰਨ ਲਈ ਤੁਹਾਨੂੰ ਕਿੰਨਾ ਕਿੰਨਾ ਚੀਜ਼ਾਂ ਦੀ ਜ਼ਰੂਰਤ ਪਵੇਗੀ। ਤਾਂ ਤੁਸੀਂ ਇੱਕ ਗਿਲਾਸ ਪਾਣੀ ਵਿੱਚ ਅੱਧਾ ਇੰਚ ਦਾ ਟੁਕੜਾ ਦਾਲਚੀਨੀ ਦਾ ਮਿਲਾਉਣਾ ਹੈ ਜਾਂ ਫਿਰ ਤੁਸੀਂ 3-4 ਚੁਟਕੀ ਵੀ ਦਾਲਚੀਨੀ ਦੇ ਪਾਊਡਰ ਦੀਆਂ ਮਿਲਾ ਸਕਦੇ ਹੋ। ਇਸ ਵਿੱਚ ਇੱਕ ਵੱਡੀ ਇਲਾਇਚੀ ਮਿਲਾਉਣੀ ਹੈ ਅਤੇ 2 ਲੌਂਗ ਤੁਸੀਂ ਇਸ ਵਿੱਚ ਕੁੱਟ ਕੇ ਪਾ ਦੇਣੇ ਹਨ। ਤੁਸੀਂ ਇਸ ਨੂੰ ਉਦੋਂ ਤੱਕ ਉਬਾਲਣਾ ਹੈ ਜਦੋਂ ਤੱਕ ਕਿ ਪਾਣੀ ਅੱਧਾ ਗਿਲਾਸ ਨਾ ਰਹਿ ਜਾਵੇ। ਤਾਂ ਤੁਸੀਂ ਗੈਸ ਨੂੰ ਬੰਦ ਕਰ ਦੇਣਾ ਹੈ। ਜਦੋਂ ਇਹ ਸਾਰਾ ਮਿਸ਼ਰਣ ਕੋਸਾ ਹੋ ਜਾਵੇ ਤਾਂ ਇਸ ਨੂੰ ਛਾਣ ਕੇ ਇਸ ਵਿੱਚ ਸਵਾਦ ਅਨੁਸਾਰ ਗੁੜ ਜਾਂ ਫਿਰ ਸ਼ਹਿਦ ਮਿਲਾ ਦੇਣਾ ਹੈ। ਗੁੜ ਮਿਲਾਉਣ ਨਾਲ ਇਸ ਦੀ ਤਾਕਤ ਹੋਰ ਵੀ ਜ਼ਿਆਦਾ ਵੱਧ ਜਾਵੇਗੀ। ਤੁਸੀਂ ਇਸ ਦਾ ਸੇਵਨ ਰਾਤ ਨੂੰ ਸੌਣ ਤੋਂ ਪਹਿਲਾਂ ਕਰਨਾ ਹੈ। ਤੁਸੀਂ ਇਸ ਦਾ ਸੇਵਨ ਦਿਨ ਵਿੱਚ ਸਿਰਫ ਇੱਕ ਵਾਰ ਹੀ ਕਰਨਾ ਹੈ। ਰਾਤ ਨੂੰ ਸੌਣ ਤੋਂ ਪਹਿਲਾਂ ਇਸ ਦਾ ਸੇਵਨ ਕਰੋ ਅਤੇ ਜੋ ਤੁਹਾਨੂੰ ਇਸ ਦਾ ਬਾਅਦ ਵਿੱਚ ਨਤੀਜਾ ਮਿਲੇਗਾ ਉਹ ਦੋਸਤੋ ਤੁਸੀਂ ਆਪਣੇ ਆਪ ਹੀ ਦੇਖੋਗੇ। ਤਾਂ ਇਹ ਸੀ ਸਾਡੀ ਅੱਜ ਦੀ ਵੀਡੀਓ। ਤਾਂ ਅੱਜ ਦੀ ਵੀਡੀਓ ਵਿੱਚ ਸਿਰਫ ਇੰਨਾ ਹੀ। ਉਮੀਦ ਕਰਦੇ ਹਾਂ ਦਿੱਤੀ ਗਈ ਜਾਣਕਾਰੀ ਪਸੰਦ ਆਈ ਹੋਵੇਗੀ। ਤਾਂ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਨਾ ਅਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਉਹਨਾਂ ਨੂੰ ਵੀ ਇਸ ਦੇ ਫਾਇਦਿਆਂ ਬਾਰੇ ਪਤਾ ਲੱਗ ਸਕੇ। ਤਾਂ ਦੋਸਤੋ, ਖੁਸ਼ ਰਹੋ, ਤੰਦਰੁਸਤ ਰਹੋ ਅਤੇ ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ।